ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦਾ ਵਲੌਗ ਜੀ ਆਪਾਂ ਸ਼ੁਰੂ ਕਰ ਰਹੇ ਹਾਂ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਤਰੀਕ ਮੈਨੂੰ ਯਾਦ ਨਹੀਂ, ਸ਼ਾਇਦ ਚੌਵੀ ਹੈ, ਛੱਬੀ ਹੈ ਤਰੀਕ ਸ਼ਾਇਦ, ਮੈਨੂੰ ਯਾਦ ਨਹੀਂ ਰਹਿ ਜਾਂਦਾ। ਤੇ ਚਲੋ ਬੱਚੇ ਸਕੂਲ ਚਲੇ ਗਏ ਨੇ ਤੇ ਹੁਣ ਆਪਾਂ ਜੀ ਘਰ ਦਾ ਕੰਮ ਕਰਦੇ ਹਾਂ ਸ਼ੁਰੂ, ਕਿਉਂਕਿ ਬੱਚਿਆਂ ਦੇ ਜਾਣ ਤੋਂ ਬਾਅਦ ਹੀ ਕੰਮ ਜਿਹੜਾ ਆਪਣਾ ਸ਼ੁਰੂ ਹੁੰਦਾ ਹੈ ਘਰ ਦਾ। ਤੇ ਕਿਉਂਕਿ ਸਵੇਰੇ ਸਵੇਰੇ ਨਾ ਛੋਟਾ ਬੇਬੀ ਜਿਹੜਾ ਉੱਠਣ ਨਹੀਂ ਦਿੰਦਾ, ਇਸ ਕਰਕੇ ਨਾ ਸਵੇਰੇ ਪਹਿਲਾ ਕੰਮ ਨਹੀਂ ਮੇਰੇ ਤੋਂ ਕੀਤਾ ਜਾਂਦਾ ਤੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਹੀ ਮੇਰੇ ਸਾਰੇ ਕੰਮ ਸ਼ੁਰੂ ਹੁੰਦੇ ਨੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ, ਆਪਣੇ ਸਾਰੇ ਹੀ ਕੰਮ ਪਏ ਆ ਤੇ ਟਾਈਮ ਹੁਣ ਕਾਫੀ ਹੋ ਗਿਆ ਹੈ। ਮੇਰੀ ਵੀ ਅੱਜ ਤਬੀਅਤ ਖਰਾਬ ਸੀ, ਜਿਹਦੇ ਕਰਕੇ ਨੌ ਵੱਜ ਚੁੱਕੇ ਨੇ ਜੀ ਤੇ ਹਜੇ ਕਰਕੇ ਸਾਡੇ ਕੰਮ ਸਾਰੇ ਪਏ ਆ। ਬਾਕੀ ਹੁਣ ਕਰਦੇ ਹਾਂ ਸ਼ੁਰੂ ਤੇ ਇਹਦੇ ਤੁਹਾਨੂੰ ਛੋਟਾ ਬੇਬੀ ਦਿਖਾਉਂਦੇ ਹਾਂ ਕੀ ਕਰਦਾ ਪਿਆ ਏ। ਦੇਖੋ ਖੇਡਣ ਲੱਗਾ ਹੋਇਆ ਏ ਤੇ ਇਹਨੇ ਵਾਈਪਰ ਚੁੱਕ ਲਿਆ ਏ। ਵਾਈਪਰ ਨਿੱਕਾ ਜਿਹੜਾ ਰਸੋਈ ਵਾਲੀ ਛਬੀਲ ਵਾਸਤੇ ਮੈਂ ਲਿਆਈ ਆ। ਬਾਕੀ ਇਹਨੇ ਨਾ ਖੇਡ ਹੀ ਬਣਾ ਲਈ ਇਹਦੀ ਤੇ ਬਸ ਇਹਨੂੰ ਚੱਕ ਕੇ ਹੀ ਖੇਡਦਾ ਏ। ਹੋਰ ਤੇ ਇੱਧਰ ਮੰਮੀ ਨੂੰ ਬਿਠਾਇਆ, ਮੈਂ ਕਿਹਾ ਚੱਲ ਤੁਸੀਂ ਦੁੱਧ ਦਾ ਖਿਆਲ ਰੱਖ ਲਓ, ਮੈਂ ਦੁੱਧ ਬਾਲਣ ਧਰਿਆ ਸੀ ਤੇ ਮੈਂ ਹੁਣ ਰਸੋਈ 'ਚ ਝਾੜੂ ਲਾ ਤਾ ਹੈ, ਪੋਚਾ ਹੁਣ ਲਾਵਾਂਗੇ। ਹਾਂਜੀ ਪੁੱਤਰ, ਉੱਤੋਂ ਇਹ ਕੱਚ ਵੱਜ ਜਾਵੇਗਾ, ਸ਼ੀਸ਼ੀ ਤੋੜੀ ਫਿਰਨਾ ਹੈ। ਤੇ ਆਹ ਦੇਖੋ ਇਹਦੇ ਕੰਮ, ਸ਼ੀਸ਼ੀ ਤੋੜ ਲਈ ਸੀ, ਪਤਾ ਨਹੀਂ ਇਹਦੇ 'ਚ ਕੀ ਬੱਚਿਆਂ ਦੇ ਸਤਾਰੇ ਸਤੂਰੇ ਜਿਹੇ ਆ ਤੇ ਆ ਕੱਚ ਚੁੱਕੀ ਫਿਰਦਾ। ਇੱਧਰ ਲਿਆ
ਆਓ।
ਤੂੰ, ਸਾਰਾ ਦਿਨ ਅਸੀਂ ਤੇਰੇ ਹੀ ਕੰਮ ਲੱਗੇ ਰਹੀਦਾ, ਤਾਂ ਤਾਂ ਸਾਡਾ ਕੰਮ ਨਹੀਂ ਕੋਈ ਹੁੰਦਾ।
ਚੱਲ ਚੱਲ।
ਹੂੰ ਹੁਣ ਕੱਚ ਖਿਲਾਰੀ ਫਿਰਦਾ, ਹੁਣ ਨੰਗੇ ਫਿਰਨਾ ਤੋਰ, ਕੱਚ ਖਿਲਾਰੀ ਫਿਰਦਾ ਹੈ।
ਚੱਲ।
ਇਹਨੇ ਸਾਰੇ ਕੱਚ ਖਿਲਾਰ ਛੱਡੇ ਨੇ। ਮੰਜੇ ਤੇ ਬੈਠ ਜਾਣ, ਮੈਂ ਝਾੜੂ ਲਾ ਲਵਾਂ।
ਆ ਜਾ, ਆ ਜਾ।
ਆ ਆ ਚੁੱਭ ਜਾਣਗੇ ਪੈਰ ਵਿੱਚ, ਪੈਰ 'ਚ ਚੁੱਭ ਜਾਣਗੇ ਪੁੱਤ।
ਆ ਜਾ। ਆ ਜਾ।
ਤੇ ਬਾਹਰ ਸੁੱਟ ਕੇ ਆਉਂਦੀ ਆ, ਵੱਜ ਨਾ ਜਾਣੇ ਨੇ।
ਇੱਧਰ ਮੇਰੇ ਮੇਰੇ।
ਇੱਧਰ ਰਣਵੀਰ ਦੇ ਪਾਪਾ ਵੀ ਖੇ ਚੱਲੇ ਨੇ ਹੁਣ ਟਰਾਲੀ ਲੈ ਕੇ, ਉਹਨੂੰ ਵੀ ਗੇੜਿਆਂ ਦਾ ਕੰਮ ਸ਼ੁਰੂ ਫਿਰ ਤੋਂ ਹੋ ਗਿਆ ਏ। ਤੇ ਕੰਮ ਤਾਂ ਜੀ ਕਾਫੀ ਜ਼ਿਆਦਾ ਬਣ ਜਾਂਦੇ ਨੇ ਹੁਣ ਨਾ, ਦੂਸਰਾ ਹੋ ਗਿਆ ਨਾ, ਦਿਨ ਵੀ ਬਹੁਤ ਛੋਟੇ ਹੋਈ ਜਾਂਦੇ ਨੇ ਤੇ ਕੰਮ ਬੜੀ ਮੁਸ਼ਕਲ ਨਿਬੜਿਆ ਕਰਨਗੇ ਸਾਰਾ ਦਿਨ।
ਜੋ ਬਣਨੀ ਹੋਈ ਜਾਂਦੀ ਹੈ। ਅਮਰੀਤ ਬਹੁਤ ਤੰਗ ਕਰੀ ਪਈ ਹੈ। ਮੈਨੂੰ ਕਹਿੰਦੀ ਕੋਲ ਆ ਕੇ ਬੈਠ ਜਾ, ਬਰਤਨ ਨਾ ਸਾਫ਼ ਕਰ। ਬੱਚਿਆਂ ਦਾ ਨਾ ਬੜਾ ਔਖਾ ਹੁੰਦਾ ਕੰਮ। ਮੈਂ ਨਾਲ ਦੀ ਨਾਲ ਧੋਤੀ ਜਾਂਦੀ ਹਾਂ, ਥੋੜ੍ਹੇ ਨਾਲ ਸੁੱਕੇ ਧੋ ਲੈਂਦੀ ਹਾਂ। ਆਪਣਾ ਸਿੰਕ ਇੱਕ ਹੀ ਲੱਗਿਆ ਹੋਇਆ ਹੈ ਟੱਬ, ਤੇ ਇਸ ਕਰਕੇ ਆਪਾਂ ਨੂੰ ਬਾਹਰ ਮਾਂਜ ਕੇ ਰੱਖੀ ਜਾਂਦੀ ਹੁੰਦੀ ਹਾਂ ਸਪੀਡ ਤੇ।
ਉਹ ਆਂਦਾ ਇੱਥੇ ਪਹਿਲਾਂ ਗੇੜਾ ਲਾ ਲੈ, ਇਹ ਕਾਸੇ ਨਾਲ ਨਿਕਲੇ ਚੱਲਦੇ ਹਾਂ। ਫਿਰ ਤੂੰ ਰੋਟੀਆਂ ਦਾ ਨਹੀਂ ਚੰਗਾ ਲੱਗਦਾ।
ਹੈਂ, ਰੋਟੀਆਂ ਤਾਂ ਕਰ ਲੈਂਦੇ ਆ, ਬਸ ਸਾਗ ਨੂੰ ਤੜਕਾ ਲਾਣਾ ਇਹਨੇ।
ਰੋਟੀਆਂ ਦਾ ਨਾ ਕਰੀਏ ਫਿਰ। ਟਮਾਟਰ ਪਿਆ
ਟਮਾਟਰ ਕੋਈ ਨਹੀਂ, ਅਦਰਕ ਹੈਗੀ ਹੈ,
ਟਮਾਟਰ
ਅਦਰਕ ਤੇ ਪਿਆਜ਼ ਦਾ ਲਾ ਲਈਏ।
ਟਮਾਟਰ ਤੋਂ ਨਜ਼ਾਰਾ ਨਹੀਂ ਆਉਂਦਾ। ਇਹ ਕਰ ਗਰਮ ਮੱਖਣ ਪਾ ਕੇ ਖਾ ਲੈ, ਵਧੀਆ ਲੱਗਦਾ।
ਇਵੇਂ ਵੈਸੇ ਟੇਸਟ ਲੱਗਦਾ।
ਨਹੀਂ, ਵਧੀਆ ਲੱਗਦਾ ਪਿਆ।
ਹਾਂ ਠੀਕ, ਚੱਲ ਮੈਂ ਬਣਦੀ ਹਾਂ।
ਠੀਕ ਹੈ।
ਚਲੋ ਜੀ, ਹੁਣ ਆਪਾਂ ਫੁਲਕੇ ਬਣਾਉਣੇ ਸ਼ੁਰੂ ਕਰਤੇ ਨੇ। ਭਾਂਡੇ ਆਪਾਂ ਸਾਫ਼ ਕਰ ਲਿਆ ਤੇ ਅਮਰੀਤ ਦੇ ਪਾਪਾ ਨੇ ਜਾਣਾ ਹੈ ਖੇਤ, ਟਰਾਲੀ ਤੇ ਗੇੜੇ ਆ ਗਏ ਨੇ ਉਹਦੇ, ਤੇ ਕਹਿੰਦੇ ਮੈਨੂੰ ਪਹਿਲਾਂ ਫੁਲਕੇ ਬਣਾ ਦਿਓ ਤੇ ਫਿਰ ਤੇ ਹੋਰ ਕੋਈ ਕੰਮ ਕਰ ਲਿਓ। ਮੈਂ ਕਿਹਾ ਕੰਮ ਤਾਂ ਹੁਣ ਸਾਰੇ ਹੋਈ ਪਏ ਨੇ ਤਕਰੀਬਨ। ਤੇ ਕੱਪੜੇ ਮੈਂ ਕੱਲ੍ਹ ਸ਼ਾਮ ਨੂੰ ਧੋ ਲਏ ਸੀ, ਕੱਪੜੇ ਹੈ ਨਹੀਂ ਧੋਣ ਵਾਲੇ। ਤੇ ਹੁਣ ਮੈਂ ਇਕੱਲੀਆਂ ਰੋਟੀਆਂ ਹੀ ਰਹਿੰਦੀਆਂ ਸੀ, ਉਹ ਮੈਂ ਬਣਾ ਲੈਂਦੀ ਹਾਂ ਤੇ ਇਹਨਾਂ ਵਾਸਤੇ ਬਣਾ ਦਿੰਦੀ ਹਾਂ, ਤੇ ਮੈਂ ਤੰਦੂਰ ਤੇ ਬਣਾਵਾਂਗੀ ਕਿਉਂਕਿ ਮੇਰੀ ਜਠਾਣੀ ਵਰਤਾਣਗੇ ਤੰਦੂਰ, ਤੇ ਉੱਥੇ ਮੈਂ ਦੋ ਤਿੰਨ ਫੁਲਕੇ ਆਪਦੇ ਵਾਸਤੇ ਉੱਥੇ ਲਾ ਲਾਂਗੀ। ਤੰਦੂਰੀ ਫੁਲਕੇ ਵਧੀਆ ਲੱਗਦੇ ਨੇ। ਤੇ ਹੁਣ ਆਪਾਂ ਪਾਇਆ ਜੀ ਮੱਕੀ ਦਾ ਆਟਾ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਕਣਕ ਦਾ ਆਟਾ, ਇਹ ਮਿਕਸ ਕਰਕੇ ਬਣਾ ਰਹੀ ਹਾਂ। ਤੇ ਰਾਤ ਆਪਾਂ ਕੱਲਾ ਮੱਕੀ ਦਾ ਪਕਾਇਆ ਸੀ, ਕੱਲ੍ਹ ਆਪਾਂ ਸਾਗ ਬਣਾਇਆ ਹੈ। ਤੇ ਹੁਣ ਸਬਜ਼ੀ ਆਪਣੀ ਸਬਜ਼ੀ ਦੀ ਲੋੜ ਨਹੀਂ ਸੀ, ਹੁਣ ਆਪਣੀ ਸਾਗ ਹੀ ਪਿਆ ਸੀ, ਉਹਦੇ ਨਾਲ ਖਾ ਲਾਂਗੇ। ਤੇ ਸਬਜ਼ੀ ਆਪਾਂ ਹੁਣ ਬਣਾਈ ਨਹੀਂ।
ਬੱਚੇ ਤਾਂ ਨਾ ਇੰਨਾ ਕੁ ਉਹਨਾਂ ਨੂੰ ਪਸੰਦ ਆਇਆ, ਉਹ ਟਿਫਨ ਵਿੱਚ ਵੀ ਨਾ ਰੋਟੀ ਲੈ ਗਏ ਆ ਮੱਕੀ ਦੀ ਤੇ ਨਾਲ ਸਾਗ, ਕਹਿੰਦੇ ਅਸੀਂ ਆਪਣੇ ਮੈਮ ਨੂੰ ਵੀ ਦੇਵਾਂਗੇ। ਹਾਂਜੀ, ਟਾਈਮ ਹੋ ਗਿਆ ਹੈ ਜੀ ਹੁਣ ਪੌਣੇ ਤਿੰਨ ਵਜੇ ਦਾ ਤੇ ਆਪਾਂ ਜੀ ਬਣਾਉਣ ਲੱਗੇ ਆ ਪੀਣ। ਤੇ ਆਪਣਾ ਆਟਾ ਖਤਮ ਹੋ ਗਿਆ ਸੀ ਤੇ ਆਪਾਂ ਬਣਾਉਂਦੇ ਆ ਪੀਣ। ਤੇ ਬੱਚੇ ਸਕੂਲ ਤੋਂ ਆ ਗਏ ਸੀ, ਉਹਨਾਂ ਦੀ ਡਰੈਸ ਵਗੈਰਾ ਮੈਂ ਪਾਤੀਆਂ ਆ ਮਸ਼ੀਨ 'ਚ, ਹੁਣ ਧੋ ਲਾਂਗੇ। ਇੱਧਰ ਦੇਖੋ ਜੀ, ਆਪਾਂ ਡਰਮ 'ਚ ਦਾਣੇ ਕੱਢਦੇ ਆ ਤੇ ਇੱਧਰ ਬਾਹਰ ਆਪਾਂ ਲਾਤਾ ਹੈ ਪੱਖਾ। ਇੱਥੇ ਆਪਾਂ ਵਸਾਉਂਦੇ ਆ, ਹੁਣ ਪੀਣ ਬਣਾਉਂਦੇ ਆ ਜੀ। ਚਲੋ ਜੀ, ਹੁਣ ਆਪਾਂ ਦਾਣੇ ਇੱਥੇ ਗੱਟੇ ਦੇ ਵਿੱਚ ਪਾਉਣ ਲੱਗੇ ਆ ਤੇ ਆਪਾਂ ਸਾਰੇ ਦਾਣੇ ਨੇ ਜਿਹੜੇ ਵਸਾ ਲਏ ਨੇ, ਪੱਖੇ ਤੇ ਖੜੇ ਕਰ ਲਏ ਨੇ। ਵੈਸੇ ਨਾ ਆਪਾਂ ਦਾਣੇ ਤਾਂ ਲੈ ਕੇ ਆਏ ਸੀ ਵੀ ਇੱਕ ਵਾਰੀ ਆਪਾਂ ਸਾਰੇ ਮੰਡੀ ਲੈ ਗਏ ਸੀ ਤੇ ਉਸ ਤੋਂ ਬਾਅਦ ਉੱਥੇ ਜਦੋਂ ਪੱਖਾ ਲੱਗ ਜਾਂਦਾ ਹੈ ਤਾਂ ਆਪਾਂ ਬਣੇ ਹੋਏ ਦਾਣੇ ਲੈ ਕੇ ਆਏ ਹਾਂ ਤੇ ਉਹੀ ਡਰੰਮ 'ਚ ਪਾਏ ਹੋਏ ਨੇ। ਤੇ ਬਾਕੀ ਫਿਰ ਵੀ ਥੋੜ੍ਹਾ ਬਹੁਤਾ ਹੁੰਦਾ ਹੀ ਹੈ ਧੂੜ ਘੱਟਾ ਜਾਂ ਕੁੰਡੀ ਜਿਹੀ ਹੁੰਦੀ ਹੈ ਕਈ ਵਾਰੀ, ਤੇ ਉਹਦੇ ਕਰਕੇ ਆਪਾਂ ਥੋੜ੍ਹੇ ਜਿਹੇ ਵਸਾ ਲਏ ਆ। ਹੋਰ ਵੈਸੇ ਨਿਕਲਿਆ ਨਿਕਲਿਆ ਕੁਛ ਨਹੀਂ ਵਿੱਚੋਂ ਤੇ ਦਾਣੇ ਆਪਣੇ ਪਹਿਲਾਂ ਹੀ ਸਾਫ਼ ਸੀ। ਤੇ ਹੁਣ ਆਪਾਂ ਗੱਟੇ 'ਚ ਪਾ ਲੈਂਦੇ ਹਾਂ। ਤੇ ਕਈ ਵਾਰੀ ਵੈਸੇ ਅੱਗੇ ਆਪਾਂ ਧੋ ਕੇ ਵੀ ਬਣਾਉਂਦੇ ਰਹੇ ਹਾਂ ਤੇ ਬਾਕੀ ਉਹਦਾ ਵੀ ਕੋਈ ਧੂੜ ਮਿੱਟੀ ਕੁਛ ਨਹੀਂ ਨਿਕਲਦੀ ਹੁੰਦੀ ਸੀ, ਕਿਉਂਕਿ ਦਾਣੇ ਆਪਣੇ ਨਾ ਮਸ਼ੀਨ ਦੇ ਕੱਟੇ ਹੋਏ ਨੇ। ਜਿਹੜੀ ਆਪਾਂ ਕਣਕ ਹੱਥਾਂ 'ਤੇ ਵਢਾਈ ਦਾ ਨਾ, ਉਹਦੇ ਵਿੱਚ ਕਈ ਵਾਰੀ ਤਿਲ ਵਗੈਰਾ ਮਿੱਟੀ ਦੇ ਦਾਣੇ ਛੋਟੇ ਛੋਟੇ ਵਿੱਚ ਰਲ ਜਾਂਦੇ ਨੇ ਤੇ ਉਹ ਫਿਰ ਆਪਾਂ ਨੂੰ ਧੋਣੇ ਪੈਂਦੇ ਨੇ। ਇਹ ਕਣਕ ਜਿਹੜੀ ਆਪਣੀ ਘਰ ਦੀ ਕਣਕ ਹੈ ਤੇ ਮਸ਼ੀਨ ਦੇ ਆਪਾਂ ਵਢਾਏ ਹੋਏ ਨੇ ਕੰਬਾਈਨ ਦੇ ਦਾਣੇ, ਤੇ ਇਹ ਬਹੁਤ ਵਧੀਆ ਸਾਫ਼ ਦਾਣੇ ਨੇ ਤੇ ਇਸ ਕਰਕੇ ਧੋਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਈ। ਚਲੋ ਜੀ, ਹੁਣ ਆਪਾਂ ਦਾਣੇ ਬਣਾ ਲਏ ਨੇ ਤੇ ਹੁਣ ਆਪਾਂ ਕਰਦੇ ਹਾਂ ਜੀ ਹੋਰ ਕੰਮ ਸ਼ੁਰੂ। ਇੱਧਰ ਜੀ ਆਪਣੇ ਪਸ਼ੂ ਖਾ ਰਹੇ ਨੇ ਪੱਠੇ ਤੇ ਹੁਣ ਆਪਾਂ ਪਿਆਉਂਦੇ ਹਾਂ ਪਾਣੀ ਇਹਨਾਂ ਨੂੰ। ਇੱਥੇ ਹੀ ਭਰਿਆ ਪਿਆ, ਇੱਕ ਵਾਰੀ ਪਿਆ ਕੇ ਦੇਖਦੇ ਹਾਂ, ਪਾਣੀ ਪਿਆ ਕੇ ਵੇਖਦੇ ਹਾਂ ਪੀਂਦੇ ਨੇ ਕਿ ਨਹੀਂ ਪੀਂਦੇ। ਛੀ ਛੀ।
ਪੀ ਲਓ, ਪੀ ਲਓ। ਰੁਕ ਜਾ, ਰੁਕ ਜਾ, ਡੋਲੀ ਨਾ। ਉਹਨੂੰ ਤਾਂ ਪੀ ਲੈਣ ਦੇ, ਫਿਰ ਤੂੰ ਪੀ ਲਈ। ਛੀ ਛੀ ਨਾ, ਡੋਲਣ ਪੈਂਦੀਆਂ। ਇਹ ਫੋਨ ਏ, ਫੋਨ ਫੜਨਾ ਹੈ। ਪੀ ਲੈ, ਪੀ ਲੈ। ਬਸ ਲੈ। ਚਲੋ ਬਸ ਕਰੋ ਹੁਣ, ਖਾ ਲਓ ਪੱਠੇ। ਦੇਖੋ ਜੀ, ਸ਼ਾਮ ਦਾ ਟਾਈਮ ਹੋ ਗਿਆ ਏ ਤੇ ਅੱਜ ਦੇ ਵਲੌਗ ਦਾ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ, ਗੁਰਜੋਤ ਨੇ ਅੱਜ ਸਕੂਲ ਤੋਂ ਸੱਟ ਖਾ ਲਈ, ਬਹੁਤ ਜ਼ਿਆਦਾ ਸੱਟ ਲੱਗੀ ਉਹਦੇ ਗੁਰਜੋਤ ਦੇ। ਵਿਚਾਰੀ ਨੂੰ ਕਿਸੇ ਬੱਚੇ ਨੇ ਧੱਕਾ ਮਾਰਤਾ ਟੂਟੀਆਂ ਤੇ ਪਾਣੀ ਪੀਣ ਲੱਗਿਆ। ਤੇ ਤੇ ਇੱਧਰ ਗੁਰਸੀਤ ਵੀ ਕਰਦਾ ਪਿਆ ਏ ਹੋਮਵਰਕ। ਗੁਰਜੋਤ, ਕਿੰਨਾ ਕੁ ਦਰਦ ਕਰਦਾ ਹੈ?
ਥੋੜਾ।
ਥੋੜਾ। ਅੱਛਾ, ਦੰਦ ਵਧੀਆ ਟੁੱਟਣ ਤੋਂ ਬਚ ਗਿਆ ਏ ਤੇ ਬਹੁਤ ਸੱਟ ਲੱਗ ਗਈ ਸੀ ਗੁਰਜੋਤ ਦੇ। ਬੱਚੇ ਵੀ ਇੰਨੇ ਲੋਕਾਂ ਨੇ ਸਾੜ ਕੀਤੇ ਹੋਏ ਨੇ, ਬਹੁਤ ਹੀ ਜ਼ਿਆਦਾ। ਨਹੀਂ ਸੋਚਦੇ ਵੀ ਚੱਲ ਛੋਟੇ ਬੱਚੇ ਆ, ਵੱਡੇ ਬੱਚੇ ਨੇ ਨਾਲ ਮਾਰਿਆ ਏ ਧੱਕਾ, ਇਹ ਨਹੀਂ ਵੀ ਛੋਟਾ ਜਵਾਕ ਏ ਜਾਂ ਕਿਵੇਂ ਪੰਜਵੀਂ ਛੇਵੀਂ ਕਲਾਸ ਦਾ ਜਵਾਕ ਏ, ਉਹਨੇ ਮਾਰਿਆ ਏ। ਵਿਚਾਰੀ ਬਾਲੜੀ ਤੇ ਇੰਨੀ ਜ਼ਿਆਦਾ ਸੱਟ ਲੱਗ ਗਈ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਜੀ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਜੋ ਵੀ ਭੈਣ ਭਾਈ ਜੀ ਆਪਣੀਆਂ ਵੀਡੀਓ ਫੁੱਲ ਵਾਚ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਜੀ ਸਾਡੇ ਨਾਲ ਸਪੋਰਟ ਬਣਾਈ ਰੱਖਿਓ ਤੇ ਆਪਣੇ ਜੀ ਵੀਡੀਓ ਨੂੰ ਜ਼ਰੂਰ ਪੂਰਾ ਦੇਖਿਆ ਕਰੋ ਤੇ ਫੇਰ ਹੀ ਫਾਇਦਾ ਹੈ ਜੀ ਸਾਡਾ ਵੀ, ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ ਤਾਂ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।